ਪਿੰਡ ਥ੍ਰੀਏਵਾਲ ਦੇ ਚੌਂਕ ਵਿੱਚ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਹਾਹਾਕਾਰ ਮਚ ਗਈ। ਜਾਣਕਾਰੀ ਅਨੁਸਾਰ ਪੁਲਿਸ ਥਾਣਾ ਮਜੀਠਾ ਅਧੀਨ ਆਉਂਦੇ ਪਿੰਡ ਥ੍ਰੀਏਵਾਲ ਦੇ ਚੌਂਕ ਵਿੱਚ ਇੱਕ 22 ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੀ ਸ਼ਨਾਖਤ ਉਸ ਦੀ ਜੇਬ ਵਿੱਚੋਂ ਮਿਲੇ ਕਾਗਜ਼ਾਂ ਤੋਂ ਹੋਈ ਹੈ। ਐਸਪੀਡੀ ਹਰਪਾਲ ਸਿੰਘ ਡੀਐਸਪੀ ਮਜੀਠਾ ਤੇ ਥਾਣਾ ਮੁਖੀ ਮਜੀਠਾ ਵੱਲੋਂ ਮੌਕੇ ਤੇ ਪਹੁੰਚ ਕੇ ਪੜਤਾਲ ਤੋਂ ਪਤਾ ਲੱਗਿਆ ਕਿ ਮ੍ਰਿਤਕ ਨੌਜਵਾਨ ਸਤਨਾਮ ਸਿੰਘ ਸੱਤਾ ਵਾਸੀ ਖੋਦੇ ਬਾਂਗਰ ਥਾਣਾ ਫਤਿਹਗੜ੍ਹ ਚੂੜੀਆਂ, ਜੋ ਆਪਣੇ ਨਾਨਕੇ ਘਰ ਡਾਲੇ ਚੱਕ ਰਹਿੰਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹ ਨੌਜਵਾਨ ਸਤਨਾਮ ਸਿੰਘ ਸੱਤਾ ਗੈਂਗਸਟਰ ਸੀ, ਜਿਸ ਦੀ ਮੌਤ ਗੋਲੀ ਲੱਗਣ ਨਾਲ ਹੋਈ ਹੈ।
ਪਿੰਡ ਥਰੀਏਵਾਲ ਹੈ ਥਾਣਾ ਮਜੀਠਾ ਦੇ ਅੰਡਰ। ਉੱਥੇ ਨਹਿਰ ਦੇ ਨਾਲ ਇੱਕ ਸੂਆ ਚੱਲਦਾ, ਲੇਕਿਨ ਸੂਆ ਸੁੱਕਾ ਹੋਇਆ। ਉਹਦੇ ਕਿਨਾਰੇ ਦੇ ਉੱਤੇ ਇੱਕ ਡੈੱਡ ਬਾਡੀ ਨੌਜਵਾਨ ਲੜਕੇ ਦੀ ਪਈ ਹੋਈ ਸੀ। ਪਿੰਡ ਦੇ ਲੋਕਾਂ ਵੱਲੋਂ ਸੂਚਨਾ ਦੇਣ ਤੇ ਅਸੀਂ ਮੌਕੇ ਤੇ ਪਹੁੰਚੇ ਸੀਗੇ। ਪਹੁੰਚ ਕੇ ਦੇਖਿਆ ਕੋਈ ਡੈੱਡ ਬਾਡੀ ਦੇ ਸੱਜੇ ਕੰਨ ਦੇ ਹੇਠਾਂ ਗੋਲੀ ਦਾ ਨਿਸ਼ਾਨ ਆ। ਇੰਜ ਲੱਗਦਾ ਜਿਵੇਂ ਕੋਈ ਨਾਮਾਲੂਮ ਵਿਅਕਤੀ ਉਹਨੂੰ ਗੋਲੀ ਮਾਰ ਕੇ ਇਸ ਜਗ੍ਹਾ ਤੇ ਸੁੱਟ ਕੇ ਹੋਣ। ਅਸੀਂ ਡੈੱਡ ਬਾਡੀ ਕਬਜ਼ੇ 'ਚ ਲੈ ਲਈ ਆ, FIR ਦਰਜ ਕਰ ਰਹੇ ਆ ਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹਦੀ ਪਛਾਣ ਜਿਹੜੀ ਹੋ ਚੁੱਕੀ ਆ, ਇਹਦਾ ਨਾਂ ਸਤਨਾਮ ਸਿੰਘ ਉਰਫ ਸੱਤਾ, ਪਿੰਡ ਖੋਦੇ ਬੇਟ, ਥਾਣਾ ਫਤਿਹਗੜ੍ਹ ਚੂੜੀਆਂ ਪਤਾ ਲੱਗਾ ਸੀ।
ਸਰ, ਇਹ ਇੱਕ ਜੱਗੂ ਦਾ ਬੰਦਾ ਪਤਾ ਲੱਗਾ ਜੀ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਤਫਤੀਸ਼ ਚੱਲ ਰਹੀ ਹੈ, ਜੋ ਵੀ ਤਫਤੀਸ਼ ਦੇ ਸਾਹਮਣੇ ਆਏਗਾ ਸਾਰਾ ਕੁਝ ਤੁਹਾਡੇ ਸਾਹਮਣੇ ਲਿਆਂਦਾ ਜਾਏਗਾ।
ਤੇ ਗੋਲੀ ਕਿੱਥੇ ਵੱਜੀ ਸੀ ਇਹਦੇ?
ਗੋਲੀ ਉਹਦੀ ਸੱਜੇ ਕੰਨ ਦੇ ਹੇਠਾਂ ਵੱਜੀ ਹੋਈ ਹੈ।
ਤੇ ਸਰ, ਕੀ ਇਹਦੇ ਤੇ ਵੀ ਕੋਈ ਪਰਚੇ ਹੈਗੇ ਬੰਦੇ ਦੇ ਉੱਤੇ?
ਇਹ ਅਸੀਂ ਪਤਾ ਕਰਾ ਰਹੇ ਹਾਂ ਜੀ ਇਹਦੀ ਸੰਬੰਧਿਤ ਥਾਣੇ ਦੇ ਵਿੱਚੋਂ ਕਿ ਕੀ ਕੀ ਇਹਦਾ ਬੈਕਗ੍ਰਾਉਂਡ ਹੈਗੀ ਹੈ। ਉਹ ਸਾਰੀ ਡਿਟੇਲ ਜਦੋਂ ਵੀ ਆਉਂਦੀ ਆ, ਉਹ ਨਾਲ ਦੀ ਨਾਲ ਦੱਸ ਦਿੱਤੀ ਜਾਏਗੀ।
ਕਿਹਾ ਜਾਂਦਾ ਕਿ ਜੱਗੂ ਦਾ ਸਾਥੀ ਹੈ ਜੀ, ਜੱਗੂ ਭਗਵਾਨਪੁਰੀ ਇਹਦਾ ਜਿਹੜਾ ਗਿਆ।
ਨਹੀਂ, ਇਹਦੇ ਬਾਰੇ ਜੇ ਕੁਝ ਕਲੀਅਰ ਨਹੀਂ ਕਿਹਾ ਜਾ ਸਕਦਾ ਜੀ। ਸਾਰੀ ਗੱਲ ਸਾਹਮਣੇ ਆਉਣ ਤੇ ਅਗਲੀ ਗੱਲ ਜਿਹੜੀ ਕੀਤੀ ਜਾਏਗੀ।
ਕੋਈ ਮੋਟਰਸਾਈਕਲ ਵਗੈਰਾ ਸੀਗਾ ਇਹਦੇ ਕੋਲ ਕੁਛ?
ਨਹੀਂ, ਕੁਛ ਨਹੀਂ ਜੀ, ਉੱਥੇ ਇਹਦੇ ਡੈੱਡ ਬਾਡੀ ਕੋਲ ਹੋਰ ਕੋਈ ਚੀਜ਼ ਨਹੀਂ ਸਾਨੂੰ ਮਿਲੀ, ਇਕੱਲੀ ਡੈੱਡ ਬਾਡੀ ਉੱਥੋਂ ਮਿਲੀ ਹੈ।
ਮੋਬਾਈਲ ਵਗੈਰਾ ਕੋਈ?
ਨਹੀਂ, ਮੋਬਾਈਲ ਵੀ ਨਹੀਂ ਮਿਲਿਆ ਜੀ।
ਤੇ ਘਰੋਂ ਕਦੋਂ ਗਿਆ ਸੀ? ਲਾਪਤਾ ਸੀ ਘਰੋਂ?
ਘਰ ਦੇ ਉਹਨਾਂ ਨੂੰ ਬੁਲਾਇਆ ਜੀ, ਉਹ ਹੁਣ ਪਹੁੰਚਦੇ ਨੇ, ਫਿਰ ਸਾਰੀ ਗੱਲ ਸਾਨੂੰ ਦੱਸਦੇ ਆ ਜੀ।
ਹਾਂ, ਠੀਕ ਹੈ ਸਰ।
ਓਕੇ ਜੀ, thank you.
ਨਹੀਂ, ਸਾਡੇ ਤੋਂ ਬਾਹਰ ਗਿਆ ਜੀ ਤੇ ਪਤਾ ਲੱਗਾ ਜੀ ਥੋੜ੍ਹਾ ਜਿਹਾ ਆਏ ਨੂੰ, ਤੇ ਹੁਣ ਸਵੇਰੇ 8 ਵਜੇ ਪਤਾ ਲੱਗਾ ਕਿ ਇੱਦਾਂ ਫੋਟੋ ਕਿਸੇ ਨੇ ਭੇਜੀ ਆ ਕਿ ਪਛਾਣੋ ਸੱਤਾ ਕੌਣ ਆ, ਤਾਂ ਪਛਾਣਿਆ ਸੱਤਾ ਜੀ।
ਕਿੱਥੇ? ਹੂੰ ਹੂੰ ਕਿੱਥੇ ਗਿਆ ਸੀ ਇਹ? ਬਾਹਰ ਕਿੱਥੇ ਸੀ?
ਬਾਹਰ ਆਂਦਾ ਜੀ ਪੰਜਾਂ ਕੰਟਰੀ ਘੁੰਮਿਆ ਜੀ, ਪਰ ਕਹੀਂ ਇਟਲੀ ਗਿਆ, ਕਿੱਥੇ ਗਿਆ, ਕਿੱਥੇ ਨਹੀਂ ਗਿਆ।
ਅੱਛਾ।
ਹਾਂਜੀ।
ਤੇ ਕੋਈ ਲੜਾਈ ਝਗੜਾ ਸੀ ਕਿਸੇ ਨਾਲ ਇਹਦਾ?
ਨਹੀਂ, ਕਿਸੇ ਨਾਲ ਲੜਾਈ ਝਗੜਾ ਨਹੀਂ ਹੈਗਾ ਜੀ।
ਤੇ ਕੋਈ ਇੱਥੇ ਪਰਚਾ ਹੈਗਾ ਸੀ ਪਹਿਲੇ?
ਪਤਾ ਹੈਗਾ ਜੀ ਪਹਿਲਾਂ।
ਕਾਹਦੇ?
ਇਹ ਜੀ ਕੋਈ ਏਜੰਟ ਨੇ ਪੈਸੇ ਖੜ੍ਹਿਆ ਸੀ ਬਾਹਰ ਘੱਲਣ ਵਾਸਤੇ, ਖੜਨ ਵਾਸਤੇ ਪੈਸੇ ਲਏ ਸੀ 7 ਲੱਖ ਰੁਪਈਆ, ਤੇ ਜਦੋਂ ਬਾਹਰ ਉਹ ਨਾ ਖੜਿਆ ਉਹਨੇ ਚੇਨਈ ਘੁਮਾ ਕੇ ਫੇਰ ਵਾਪਸ ਲਿਆਂਦਾ।
ਹਾਂ। ਹੂੰ।
ਇਹਨੇ ਏਜੰਟ ਦਾ ਮੁੰਡਾ ਚੁੱਕ ਲਿਆਂਦਾ ਇਹਨੇ, ਤੇ ਨਾਲ ਗੱਡੀ ਲਿਆਂਦੀ ਉਹਦੀ।
ਇਹਨੇ? ਅੱਛਾ।
ਤੇ ਉਹ ਬਾਅਦ ਚ ਮੁੜ ਕੇ ਜੀ ਇੱਦਾਂ ਇਹ ਤਰੀਕੇ ਨਹੀਂ ਜਾਂਦਾ, ਤਰੀਕੇ ਜਾਂਦਾ ਸੀ ਪੁਲਿਸ ਨੂੰ ਜਿਹੜੀ ਉੱਥੇ ਫੜਨ ਹੁੰਦੀ ਸੀ, ਇਹ ਤਰੀਕੇ ਜਾਣਾ ਹਟ ਗਿਆ।
ਹੂੰ ਹੂੰ ਹੂੰ।
ਇਸ ਕਰਕੇ ਮੁੜ ਕੇ ਭਗੌੜਾ ਹੋ ਗਿਆ ਤੇ ਸਾਨੂੰ ਆਂਹਦੇ ਬਾਹਰ ਚਲ ਗਿਆ ਮੈਂ, ਤੇ ਮੁੜ ਕੇ ਉੱਥੋਂ ਕੇ ਮਾਰ ਕੇ ਅਮਰੀਕਾ ਦਾ ਬਾਰਡਰ ਲੰਘਣ ਲੱਗਾ ਵਾ, ਤੇ ਉੱਥੋਂ ਫੜਿਆ ਗਿਆ ਉਹਨਾਂ ਨੇ, ਪੰਜਾਬ ਫੇਰ ਵਾਪਸ ਭੇਜਤਾ।
ਹੈ। ਹਾਂ। ਅੱਛਾ, ਤੇ ਕਿੰਨੇ ਕੁ ਪਰਚੇ ਸੀਗੇ ਇਹਦੇ ਤੇ?
ਇਹ ਨਹੀਂ ਜੀ ਪੱਕਾ ਪਤਾ, ਦੋ ਤਿੰਨ ਪਰਚੇ ਤਾਂ ਹੈਗੇ ਹੈਗੇ ਸੀ।
ਤੇ ਹੁਣ ਕਦੋਂ ਦਾ ਗੈਪ ਸੀਗਾ ਤੁਹਾਡੇ ਕੋਲੋਂ?
ਹੁਣ ਤਾਂ 2 ਸਾਲ ਹੋ ਗਏ ਆ ਜੀ, ਪਿੰਡ ਗਏ ਨੂੰ 2 ਸਾਲ ਹੋ ਗਿਆ।
ਹੈਂ? ਅੱਛਾ, 2 ਸਾਲ ਤੋਂ ਪਿੰਡ ਨਹੀਂ ਵੜਿਆ?
ਨਹੀਂ ਜੀ।
ਤੇ ਫਾਦਰ ਇਹਦੇ?
ਫਾਦਰ ਪੰਜਾਬ ਪੁਲਿਸ ਡਿਊਟੀ ਤੋਂ ਆਉਣ ਡਿਆ ਸੀ ਤੇ ਮੌਤ ਹੋ ਗਈ।
ਹਾਂ। ਅੱਛਾ।
ਹਾਂਜੀ।
ਤੇ ਉਹਦੇ ਘਰ ਦੇ ਕੋਲ ਹੋਰ ਕੋਈ ਨਹੀਂ?
ਕਰਦੇ ਉਹ ਮੰਮੀ ਆ, ਭਰਾ ਵਾ, ਭੈਣ ਆ।
ਅੱਛਾ, 2 ਸਾਲ ਤੋਂ ਇਹ ਲਾਪਤਾ ਸੀ?
ਹਾਂਜੀ।
ਹਾਂਜੀ?
ਹਾਂਜੀ।
ਕਿੰਨੇ ਸਾਲ ਤੋਂ?
2 ਸਾਲ ਤੋਂ ਜੀ।
ਲਾਪਤਾ ਸੀਗਾ?
ਹਾਂਜੀ।
ਅੱਛਾ, ਤੇ ਕੋਈ ਕਹਿੰਦੇ ਕੋਈ ਮਾੜੇ ਚੰਗੇ ਕੰਮਾਂ 'ਚ ਤਾਂ ਨਹੀਂ ਸੀ?
ਨਹੀਂ ਸਰ, ਹੋ ਸਕਦਾ ਜੀ, ਮੈਂ ਨਹੀਂ ਨਿਕਲਣਾ ਮਾੜੇ ਚੰਗੇ ਕੰਮਾਂ ਜੀ, ਤਾਂ ਹੀ ਮਰਿਆ ਜੀ, ਮਾੜੇ ਚੰਗੇ ਕੰਮਾਂ 'ਚ ਹੈਗਾ ਇਹ ਤਾਂ।
ਠੀਕ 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 ਹੈ। ਘਰਦਿਆਂ ਨੂੰ ਵੀ ਨਹੀਂ ਸੀ ਪਤਾ?
ਮਾੜਾ ਫੋਨ ਤੇ ਗੱਲ ਕਦੇ ਕਦੇ ਹੁੰਦੀ ਸੀ ਕਿ ਉਹਦੀ ਕਿਰਪਾ ਹਾਂਜੀ।
ਤੁਸੀਂ ਚਾਚਾ ਹੀ ਉਹਦੇ? ਕੀ ਨਾਂ?
ਮੇਰਾ ਜੋਗਾ ਸਿੰਘ।